ਇਦਿ ਜਿਵੇਂ ਆਪਣੇ ਮੁੱਖ ਮੰਤਰੀ ਕੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਤੇ ਲੋਕਲ ਸਾਡੇ ਏਰੀਆ ਦੇ ਕੰਫਿਡੈਂਸ ਦੇ ਐਮਐਲਏ ਸਰਦਾਰ ਜਗਤਾਰ ਸਿੰਘ ਦਿਹਾਰਪਰਾਈ ਜੀ ਸਾਦਗੀ ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ ਮੈਂ ਖੁਦ ਜਨਰਲ ਸੈਕਟਰੀ ਦੀ ਕਾਂਗਰਸ ਪਾਰਟੀ ਜਿਲ੍ਹਾ ਖੰਨਾ ਦਾ ਤੇ ਮੇਰੀ ਵਾਈਫ ਮੌਜੂਦਾ ਬਲਾਕ ਸੰਮਤੀ ਚੇਅਰਪਰਸਨ ਨੇ ਮਛਵਾੜਾ ਸਾਹਿਬ ਤੋਂ ਉਹਨਾਂ ਨੇ ਵੀ ਨਾਲ ਜੁਆਇਨ ਕੀਤੀ ਆ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਜੋ ਮੇਰੇ ਪਰਿਵਾਰ ਦੇ ਸਰਪੰਚ ਪੰਚ ਮੇਰੇ ਆਪਦੇ ਨੇ ਉਹ ਵੀ ਜੁਆਇਨ ਕਰਨਗੇ ਇਹ ਕਾੰਗਰਸ ਰਿਹਾ ਵੀ ਤੁਸੀਂ ਕਾੰਗਰਸ ਪਾਰਟੀ ਚੱਲਦੇ ਆਏ ਕਾੰਗਰਸ ਭਾਈ ਜੀ ਗੱਲੇ ਇਹ ਆ ਉਹਨਾਂ ਵਿੱਚ ਆਪਦੀ ਐਟੀਟਿਊਡ ਜ਼ਿਆਦਾ ਤੇ ਉਹ ਵਰਕਰ ਦੀ ਕਿਸੇ ਦੀ ਉੱਥੇ ਕੋਈ ਕਦਰ ਨਹੀਂ ਹੈਗੀ ਉੱਥੇ ਜਿਹੜੇ 2-4 ਬੰਦੇ ਨੇ ਉਹੀ ਗੇਮ ਨੂੰ ਕੁਮਾਰ ਰਹੇ ਨੇ ਬਸ ਉਹਨਾਂ ਦੀ ਪੁੱਛਪੜਤਾਲ ਉਹ ਕਹਿੰਦੇ ਕਿਸੇ ਵਰਕਰ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ ਸਿਨੀਅਰ ਦਾ ਵੀ ਇਹੀ ਹਾਲ ਹੈ ਜੀ ਉੱਥੇ ਸਾਰੇ ਵਰਕਰ ਵੀ ਦੁਖੀ ਨੇ ਇਸ ਕਰਕੇ ਮੈਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਉਹ ਲੱਖਾਂ ਦੀ ਚੇਅਰਮੈਨ ਦਾ ਅਹੁਦਾ ਵੀ ਦਿੱਤਾ ਗਿਆ ਸੀ ਵੀ ਇਹ ਤੇ ਬਾਪੂ ਕੀ ਹੈ ਜਿਆਦਾ ਅਹੁਦਾ ਦੇਣ ਤੋਂ ਬਾਅਦ ਵੀ ਜਦੋਂ ਕੋਈ ਮਾਨ ਸਤਕਾਰ ਨਾ ਮਿਲੇ ਜੀ ਪਾਰਟੀ ਦਾ ਮਾਸ ਕੱਦ ਕੋਈ ਮਨਸ ਕਰਨੀ ਉੱਥੇ ਮਿਲ ਰਿਹਾ ਕੋਈ ਕਿਸੇ ਦੀ ਪੁੱਛ ਬੜਦਾਲ ਨਹੀਂ ਹੈਗੀ ਇਸ ਕਰਕੇ ਮੈਂ ਆਮ ਆਦਮੀ ਪਾਰਟੀ ਜੋਇਨ ਕੀਤੀ ਮੈਂ ਇੱਕ ਤੋਂ ਆਮ ਆਦਮੀ ਪਾਰਟੀ ਦੇ ਅਸੀਂ ਖੁੱਲ ਕੇ ਪ੍ਰਚਾਰ ਕਰਾਂਗੇ ਜਿੰਮੇ ਮੈਂ ਤਾਂ ਅਸੀਂ ਕਾਂਗਰਸ ਪਾਰਟੀ ਦੀ ਪਹਿਲਾਂ ਕਰਦੇ ਰਹੇ ਹਾਂ ਉਹਦੇ ਨਾਲੋਂ ਵੀ ਦੁੱਗਣੀ ਮਿਹਨਤ ਕਰਾਂਗੇ ਅਸੀਂ ਆਮ ਆਦਮੀ ਪਾਰਟੀ ਲਈ ਬੂਟਾ ਟਾਈਮ ਵੀ ਕਿਉਂ ਜੋਇਨ ਕੀਤਾ ਜੀ ਬੂਟਾ ਟਾਈਮ ਦਾ ਜੋਇਨ ਦਾ ਇਹ ਹੈ ਵੀ ਸਾਡੇ ਤੱਕ ਜਦਦੇ ਅਸੀਂ ਬੈਠੇ ਸੀ ਕਰੇ ਸਾਈਲੈਂਟ ਬੈਠੇ ਸੀ ਅੱਜ ਤੱਕ ਬੈਠ ਕੇ ਹੁਣ ਕਿਸੇ ਚੀਜ਼ ਦਾ ਕੋਈ ਟਾਈਮ ਹੁੰਦਾ ਬਾਕੀ ਜਦੋਂ ਟਾਈਮ ਆਏ ਵੋਟਰਾਂ ਦਾ ਮਤਲਬ ਨਹੀਂ ਵੀ ਜੇ ਟਾਈਮ ਆ ਸਾਨੂੰ ਨੀਤੀਆਂ ਵਧੀਆ ਲੱਗੀਆਂ ਤਾਂ ਅਸੀਂ ਇਹ ਪਹੁੰਚ ਕੀਤੀ ਆਪ ਕਰੀ ਇਹਨਾਂ ਨੇ ਕਰੀ ਅੱਜ ਅਸੀਂ ਇਹ ਜਨਨ ਕੀਤੀ ਤੁਸੀਂ ਤੁਸੀਂ ਦੋਵੇਂ ਦੋਲੀ ਪਤਨੀ ਬਲਾਕ ਸੰਪਤੀ ਚੇਅਰਪਰਸਨ ਨਾਲ ਬੋੜਾ ਕੋਲ ਬਟਾ ਹੁੰਦਾ ਬਹੁਤ ਤੁਸੀਂ ਦੋਨੋਂ ਹੀ ਪ੍ਰਚਾਰ ਕਰੋਗੇ ਲੜ ਕੇ ਨਾ ਨਗਰ ਹੋਰ ਵੀ ਕਰਨਗੇ ਜੀ ਜੋ ਮੇਰੇ ਸੱਜਣ ਮਿੱਤਰ ਸਾਡੇ ਨਾਲ ਨੇ ਮੇਰੇ ਹੁਣ ਤੱਕ ਸਹਿਯੋਗੀ ਨੇ ਸੰਪਤੀ ਮੈਂਬਰ ਵੀ ਹੋ ਸਕਦੇ ਨੇ ਸਰਪੰਚ ਵੀ ਹੋ ਸਕਦੇ ਨੇ ਲੰਬੜਦਾਰ ਪਿੰਡਾਂ ਦੇ ਹੋਰ ਵੀ ਸਮਝ ਹੋਰ ਵੀ ਹੋਰ ਵੀ ਆਉਣਗੇ ਹੋਰ ਵੀ ਪਰਿਵਾਰ ਦਾ ਵਾਅਦਾ ਕਰਾਂਗੇ ਜਆ ਬਲਾਕ ਸੰਪਤੀ ਮੈਂਬਰ ਸ਼ਾਮਲ ਕਰਾਂਗੇ ਜੀ ਹਾਂਜੀ ਹੋਰ ਵੀ ਪਰਿਵਾਰ ਦਾ ਵਾਅ ਕਬਸਤਾ ਦੇ ਪਰਿਵਾਰ ਚ ਵਾਧਾ ਹੋਇਆ ਮੇਰਾ ਵੀਰ ਸੁਖਾਮਨ ਸਾਡੀ ਪਾਰਟੀ ਸ਼ਾਮਲ ਹੋਇਆ ਤੁਹਾਨੂੰ ਪਤਾ ਹੀ ਹੈ ਵੀ ਇੱਕ ਮਿਹਨਤੀ ਭਰਾ ਮੇਰਾ ਹੈ ਤੇ ਇਹ ਦਾ ਅਹੁਦਾ ਵੀ ਹੈਗਾ ਤੁਹਾਨੂੰ ਪਤਾ ਕਾਂਗਰਸ ਚ ਅੱਜ ਸਾਡੇ ਪਰਿਵਾਰ ਚ ਆਏ ਨੇ ਤੇ ਅਸੀਂ ਵੈਲਕਮ ਕਰਦੇ ਹਾਂ ਵੀਰ ਦਾ ਤੇ ਦੋ ਇਹਨਾਂ ਦੀ ਪਤਨੀ ਜੀ ਇਹਦੇ ਪਤਨੀ ਵੀ ਤੁਹਾਨੂੰ ਸਪੋਰਟ ਕਰਦੀ ਬਲਾਕ ਸੰਮਤੀ ਆ ਪਰਿਵਾਰ ਸਮੇਤ ਜੀ ਸਾਡੇ ਨਾਲ ਬਲਾਕ ਸੰਮਤੀ ਮੈਂਬਰ ਨੇ ਤੇ ਵੀਰ ਕੋਲ ਵੀ ਜੀ ਸਾਡੇ ਬਲਾਕ ਸੰਮਤੀ ਦੇ ਚੇਅਰਮੈਨ ਨੇ ਉਹ ਆਪਣੇ ਮਸ਼ੂਰਾ ਸਾਹਿਬ ਤੋਂ ਇਹ ਵੀਰਖੋਲ ਕੋਤੋ ਜ਼ਿਲ੍ਹੇ ਦਾ ਆਉਦਾ ਹੈਗਾ ਜਨਸਕੱਤਰ ਨੇ ਕਾਂਗਰਸ ਤੋਂ ਤੇ ਇਹ ਅੱਜ ਮਨੋ ਆਮਾ ਦੀ ਬੜੀ ਜਵਾਨ ਕੀਤੀ ਆ ਪਾਰਟੀ ਦੇ ਜੋ ਵੀ ਕੰਮ ਕਰਨੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਤੇ ਸਾਨੂੰ ਬੜਾ ਵਧੀਆ ਲੱਗੂਗਾ ਜੇ ਉਹ ਵੀਰ ਜਰ ਕੇ ਇਥੇ ਕੰਮ ਕਰੂਗੇ ਸਾਰੇ ਪਾਰਟੀ ਲਈ ਕਹਿ ਲੋ ਉਹ ਵਾਲਾ ਕਲੀ ਕਹਿ ਲੋ ਤੇ ਵੀ ਦਾ ਵੈਲਕਮ ਇਹਨਾਂ ਕਾਂਗਰਸ ਪਾਰਟੀਆਂ ਪਿੰਡਾਂ ਵਿੱਚ ਸੋਰੀ ਆਮਾ ਦੀ ਪਾਰਟੀਆਂ ਪਿੰਡਾਂ ਕਿਉਂ ਜਾ ਰਹੇ ਮਿਲੂਗਾ ਜੀ ਦੇਖੋ ਤੁਸੀਂ ਸਾਰੇ ਜਾਣਦੇ ਹੋ ਵੀ ਜਿਵੇਂ ਹੁਣ ਵੋਟਾਂ ਦਾ ਟਾਈਮ ਆ ਸੀ ਜੇ ਵੋਟਾਂ ਮੰਗਦੇ ਵੀ ਆ ਤਾਂ ਕੰਮ ਦੇ ਆਧਾਰ ਤੇ ਮੰਗਦੇ ਜੋ ਕੰਮ ਕਰਾਏ ਨੇ ਉਹਨਾਂ ਨੂੰ ਦੱਸ ਕੇ ਮੰਗਦੇ ਤੇ ਸਾਨੂੰ ਕਹ ਲੋ ਵੀ ਸਾਡਾ ਵੀਰ ਜਦੋਂ ਸਾਡੇ ਨਾਲ ਹੋਰ ਮਿਹਨਤ ਕਰੂਗਾ ਤੇ ਉਹਦੇ ਨਾਲ ਤੁਹਾਨੂੰ ਪਤਾ ਇਹ ਪਾਰਟੀ ਦਾ ਪਾਰਟੀ ਲਈ ਰਲ ਕੇ ਸੀ ਕੰਮ ਕਰੂ ਸਾਰੇ ਪਿੰਡਾਂ ਵਿੱਚ ਕਿਦਾਂ ਦਾ ਹੁਨਾਰਾ ਮਿਲਿਆ ਜੀ ਸ਼ਹਿਰਾਚ ਮਾ ਛੋੜੇ ਤੇ ਸਮਰਾਲਾ ਦੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਲੈਕਸ਼ਨ ਸੰਬੰਧੀ ਦੂਸਰੋਂ ਦੇਖੋ ਬਹੁਤ ਵਧੀਆ ਹੰਗਾਰਾ ਜੀ ਸਭ ਤੋਂ ਵੱਡੀ ਗੱਲ ਮੈਂ ਤੁਹਾਡੇ ਮੁਰੇ ਜਰੀਆ ਕਰਨਾ ਚਾਹੁੰਦਾ ਜਦੋਂ ਵੀ ਅਸੀਂ ਪਿੰਡ ਜਾਂਦੇ ਆ ਅਸੀਂ ਆਪਣੇ 2 ਸਾਲ ਦੇ ਕੰਮ ਇੱਕ ਬਹੁਤ ਘਾਟਾ ਹੈ ਬੰਦਾ 2 ਸਾਲ ਅਸੀਂ 2 ਸਾਲ ਦੇ ਕੰਮਾਂ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗ ਰਹੇ ਹਾਂ ਤੇ 2 ਸਾਲਾਂ 'ਚ ਜੋ ਕੰਮ ਹੋਏ ਨੇ ਤੁਹਾਨੂੰ ਪਤਾ ਹੀ ਖਾਸ ਕਰਕੇ ਪਰ ਸੜਕਾਂ ਦੀ ਗੱਲ ਕਰੀਏ ਇਸ ਨਾਲੇ ਹਲਕੀਆਂ ਜਿਹੜੀਆਂ ਕਈ ਬਹੁਤ ਲੰਬੇ ਟਾਈਮ ਤੋਂ ਬਣੀਆਂ ਨਹੀਂ ਸੀਗੀਆਂ ਸਾਰੀਆਂ-ਸਾਰੀਆਂ ਮੜ ਕੇ ਤਿਆਰ ਨੇ ਲਗਭਗ 55 ਕਰੋੜ ਰੁਪਏ ਦੇ ਕਰੀਬ ਸੜਕਾਂ ਬਣੀਆਂ ਨੇ ਸਿਰਫ ਆ 2 ਸਾਲ ਦੇ ਵਿੱਚ ਵਿੱਚ ਤੇ ਉਹਨਾਂ ਦੇ ਆਧਾਰ ਤੇ ਸੀ ਕਮ ਦੇ ਆਧਾਰ ਤੇ ਜਿੰਨੇ ਵੀ ਕਾ ਪਾਰਟੀ ਦੀਆਂ ਗਰੰਟੀਆਂ ਸੀਗੀਆਂ ਉਹ ਲਗਭਗ ਇੱਕ ਰਣਨੀਸ਼ਵਰ ਕੇ ਸਾਧੀਆਂ ਸਾਰੀਆਂ ਗਰੰਟੀਆਂ ਸਿਰਫ 2 ਸਾਲ ਚ ਪੂਰੀਆਂ ਕਰਤੀਆਂ ਅਸੀਂ ਕਮ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗ ਰਹੇ ਹਾਂ ਜੀ ਪਹਿਲਾਂ ਜੀ ਲੋਕ ਔਰਤਾਂ ਚ ਹੈਗੀ ਜਿਹੜੀ ਤੁਸੀਂ ਦੱਸਿਓ ਸਾਰੀਆਂ ਗਰੰਟੀਆਂ ਪੂਰੀ ਹੋਣਗੀਆਂ ਇੱਕ ਗਰੰਟੀ ਆ ਜੀ ਉਹ ਬੀਬੀ ਵਾਲੀ ਦੇਖੋ ਹਾਂ ਉਹ ਤੋਂ ਇਹ ਬਹੁਤ ਸਿੱਤੀ ਹੋ ਜੂਗੀ ਤੁਹਾਨੂੰ ਪਤਾ ਦਿੱਲੀ ਚ ਆਪਾਂ ਇਹ ਗਰੰਟੀ ਪੂਰੀ ਕਰਤੀ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਮਾਨ ਸਾਹਿਬ ਨੇ ਕਹੀ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਗਰੰਟੀ ਆ ਸਿਰਫ ਇਹ ਗਰੰਟੀ ਰਹਿੰਦੀ ਆ 3 ਸਾਲ ਪਹਿਲੇ ਸਾਡੇ ਕੋਲ ਪਰ ਆ